ਕਮਜ਼ੋਰ ਨਸਾਂ, ਦੱਬੀ ਹੋਈ ਨਸ, ਨਸਾਂ ਦੀ ਬਲੋਕੇਜ ਖੋਲ੍ਹਣ ਵਾਸਤੇ ਇਸ ਤੋਂ ਵਧੀਆ ਹੋਰ ਕੋਈ ਦੇਸੀ ਨੁਸਖਾ ਨਹੀਂ ਹੈ। ਦੋਸਤੋ, ਅੱਜ ਕੱਲ੍ਹ ਕਿਸੇ ਵੀ ਉਮਰ ਦੇ ਵਿੱਚ ਨਸਾਂ ਦੀ ਕਮਜ਼ੋਰੀ ਤੇ ਬਲੋਕੇਜ ਹੋ ਜਾਂਦੀ ਹੈ। ਆਪਣੇ ਸਰੀਰ ਵਿੱਚ ਨਸਾਂ ਦਾ ਇਹ ਸਾਰਾ ਸਿਸਟਮ ਆਪਣੀ ਸਾਰੀ ਬਾਡੀ ਨੂੰ ਚਲਾਉਂਦਾ ਹੈ, ਆਪਣੇ ਸਾਰੇ ਸਰੀਰ ਨੂੰ ਚਲਾਉਂਦਾ ਹੈ। ਜੇ ਇਹਨਾਂ ਦੇ ਵਿੱਚ ਕੋਈ ਵੀ ਬਲੋਕੇਜ ਆ ਜਾਵੇ ਤਾਂ ਸਰੀਰ ਵਿੱਚ ਦਰਦ, ਨਸਾਂ ਦੀ ਕਮਜ਼ੋਰੀ ਤੇ ਖੂਨ ਦਾ ਵਹਾਅ ਘਟ ਜਾਂਦਾ ਹੈ। ਇਸ ਨਾਲ ਹੋਰ ਬਹੁਤ ਵੱਡੀਆਂ ਬਿਮਾਰੀਆਂ ਜਿਵੇਂ ਹਾਰਟ ਅਟੈਕ ਹੋ ਗਿਆ ਜਾਂ ਲਕਵਾ ਹੋ ਗਿਆ, ਬਿਮਾਰੀਆਂ ਲੱਗ ਜਾਂਦੀਆਂ ਨੇ। ਇਹ ਬਿਮਾਰੀਆਂ ਤਾਂ ਦੋਸਤੋ ਬਾਅਦ ਦੇ ਵਿੱਚ ਲੱਗਦੀਆਂ ਨੇ, ਪਰ ਇਸ ਤੋਂ ਪਹਿਲਾਂ ਜੋ ਸਰੀਰ ਦੇ ਵਿੱਚ ਦਰਦ ਹੁੰਦਾ ਹੈ, ਉਹ ਸਹਿਣ ਕਰਨਾ ਬਹੁਤ ਹੀ ਮੁਸ਼ਕਲ ਹੁੰਦਾ ਹੈ। ਕੋਈ ਵੀ ਕੰਮ ਇਸ ਦਰਦ ਦੇ ਨਾਲ ਨਹੀਂ ਕੀਤਾ ਜਾ ਸਕਦਾ। ਇਸ ਦੇ ਨਾਲ ਸਿਰ ਦਰਦ, ਅੱਖਾਂ ਦਾ ਸੁੱਕਣਾ, ਦਸਤ ਦਾ ਲੱਗਣਾ, ਨਸਾਂ ਦੀ ਕਮਜ਼ੋਰੀ ਕਰਕੇ ਸਰੀਰ ਦੇ ਵਿੱਚ ਅਕੜਾਨ ਮਹਿਸੂਸ ਕਰਨਾ, ਸਰੀਰ ਦੇ ਕੁਝ ਹਿੱਸੇ ਸੁੰਨ ਹੋਣੇ ਸ਼ੁਰੂ ਹੋ ਜਾਂਦੇ ਨੇ। ਦੋਸਤੋ, ਇਹਨਾਂ ਸਾਰੀਆਂ ਛੋਟੀਆਂ-ਛੋਟੀਆਂ ਗੱਲਾਂ ਨੂੰ ਨਜ਼ਰ ਅੰਦਾਜ਼ ਨਹੀਂ ਕਰਨਾ ਚਾਹੀਦਾ। ਅੱਜ ਜੋ ਆਪ ਜੀ ਨੂੰ ਦੇਸੀ ਨੁਸਖਾ ਦੱਸਾਂਗੇ, ਉਹ ਸਾਰੀਆਂ ਬੰਦ ਨਸਾਂ ਨੂੰ ਸਿਰ ਤੋਂ ਪੈਰਾਂ ਤੱਕ ਖੋਲ੍ਹਣ ਵਿੱਚ ਮਦਦ ਕਰੂਗਾ। ਇਹ ਨੁਸਖਾ ਬਣਾਉਣਾ ਕਿਵੇਂ ਹੈ? ਸਭ ਤੋਂ ਪਹਿਲਾਂ ਆਪਾਂ 10 ਗ੍ਰਾਮ ਕਾਲੀ ਮਿਰਚ ਲੈਣੀ ਹੈ, 10 ਗ੍ਰਾਮ ਅਖਰੋਟ ਲੈਣੇ ਹੈ, 10 ਗ੍ਰਾਮ ਅਲਸੀ ਦੇ ਬੀਜ ਲੈਣੇ ਨੇ, 10 ਗ੍ਰਾਮ ਮਿਸ਼ਰੀ ਲੈਣੀ ਹੈ, 10 ਗ੍ਰਾਮ ਤਰਬੂਜ ਦੇ ਬੀਜ ਲੈਣੇ ਨੇ, 10 ਗ੍ਰਾਮ ਤੇਜ ਪੱਤਾ ਲੈਣਾ ਹੈ। ਇਸ ਤੋਂ ਬਾਅਦ ਆਪਾਂ ਲੈਣਾ ਹੈ ਦਾਲਚੀਨੀ। ਇਸ ਦਾ ਤੁਸੀਂ ਪਾਊਡਰ ਬਣਾ ਲੈਣਾ ਹੈ। ਇਹ ਪਾਊਡਰ ਸਿਰਫ ਆਪਾਂ 1 ਗ੍ਰਾਮ ਲੈਣਾ ਹੈ, ਯਾਨੀ ਕਿ ਇੱਕ ਚੁਟਕੀ ਦੇ ਬਰਾਬਰ। ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਤੁਸੀਂ ਗ੍ਰਾਈਂਡ ਕਰ ਲਓ, ਇਹ ਇੱਕ ਚੂਰਨ ਬਣ ਜਾਣਾ। ਇਹ ਚੂਰਨ ਤੁਹਾਡਾ 60 ਗ੍ਰਾਮ ਬਣ ਜਾਣਾ ਹੈ। ਹੁਣ ਇਸ ਨੂੰ ਵਰਤਣਾ ਕਿਵੇਂ ਹੈ, ਉਹ ਦੱਸ ਦਿੰਦੇ। 6-6 ਗ੍ਰਾਮ 10 ਦਿਨ ਤੁਸੀਂ ਵਰਤਣਾ ਹੈ। ਦੁਬਾਰਾ ਫੇਰ ਸੁਣ ਲਓ, 6-6 ਗ੍ਰਾਮ ਤੁਸੀਂ 10 ਦਿਨ ਵਰਤਣਾ ਹੈ। ਤੁਸੀਂ ਦੋਸਤੋ ਇਸ ਦੀਆਂ 6-6 ਗ੍ਰਾਮ ਦੀਆਂ ਪੁੜੀਆਂ ਵੀ ਬਣਾ ਕੇ ਰੱਖ ਸਕਦੇ ਹੋ। ਸਵੇਰ ਨੂੰ ਖਾਲੀ ਪੇਟ ਤੁਸੀਂ ਹਲਕੇ ਗਰਮ ਪਾਣੀ ਦੇ ਨਾਲ ਇਸ ਦੀ ਵਰਤੋਂ ਕਰਨਾ ਸ਼ੁਰੂ ਕਰੋ। 1 ਘੰਟਾ ਤੁਸੀਂ ਕੁਝ ਨਹੀਂ ਖਾਣਾ ਹੈਗਾ। ਦੋਸਤੋ, 10 ਦਿਨ ਤੱਕ ਇਹ ਚੂਰਨ ਖਤਮ ਹੋਣ ਤੋਂ ਪਹਿਲਾਂ ਪਹਿਲਾਂ ਤੁਹਾਡੇ ਸਰੀਰ ਨੂੰ ਫਰਕ ਪੈਣਾ ਸ਼ੁਰੂ ਹੋ ਜਾਊਗਾ। ਜਿੰਨੀਆਂ ਵੀ ਬੰਦ ਨਸਾਂ ਨੇ, ਸੋ ਸਰੀਰ ਦੇ ਵਿੱਚ ਜਿੰਨਾ ਵੀ ਦਰਦ ਹੈ, ਸਾਰਾ ਇਸ ਚੂਰਨ ਦੇ ਨਾਲ ਠੀਕ ਹੋ ਜਾਣਾ।